ਹਰ ਜਸ ਗਾਇਓ ਸੰਤ ਜਨਾਮ ਕੋਟ ਜਨਮ ਕੇ ਦੁਖ ਗਵਾਇਓ ਹੋਟ ਜਨਮ ਕੇ ਦੁਖ ਗਵਾਇਓ ਜੋ ਚਾਹੇਦ ਸੋਈ ਮਨ ਪਾਇਓ ਹੋਟ ਰਾਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਸਰ हर जस गायो संत जना जनामल हर जस गायो संत जना जनामल हर जस गायो संत जनामल हर जस गायो संत जनामल श्री गुरी ਸਤ ਗੁਰ ਪਰਸਾਦ ਸੋਰਠ ਮਹਾਲਾ ਪੰਜਵਾ ਗੁਰ ਪੂਰ ਚਰਨੀ ਲਾਇਆ ਹਰ ਸੰਗ ਸਹਾਈ ਪਾਇਆ ਜਹ ਜਗਿਆ ਤਹਾਂ ਸੁਹੇਲੇ ਕਰ ਕਿਰਪਾ ਪ੍ਰਭ ਮੀਲੇ ਗੁਰਪੂਰੇ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ ਜਹ ਜਾਈਐ ਤਹਾ ਸੁਹੇਲੇ ਕਰ ਕਿਰਪਾ ਪ੍ਰਭ ਮੀਲੇ ਹਰ ਗੁਣ ਗਾਵੋ ਸਦਾ ਸੁਭਾਈ ਮਣ ਚਿੰਦੇ ਸਗਲੇ ਫਲ ਪਾਵੋ ਜੀ ਕੈ ਸੰਗ ਸਹਾਈ ਰਹਾਓ ਨਾਰਨ ਪਰਾਨ ਆਧਾਰਾ ਹਮ ਸੰਤ ਜਨਾਰੇ ਨਾਰਾ ਪਤ ਤੁਪ੍ਰੀਤ ਕਰ ਲੀਨੇ ਕਰ ਕਿਰਪਾ ਹਰ ਜਸ ਦੀਨੇ ਪਾਰ ਬ੍ਰਹਮ ਕਰੇ ਪ੍ਰਤਪਾਲ ਸਦਜੀ ਸੰਗ ਰਖਵਾਲ ਹਰ ਦਿਨ ਰੈਣ ਕੀਰਤਨ ਗਾਈ ਬਹੁੜ ਨ ਜੋਨੀ ਪਾਈਐ ਜਸ ਦੇਵਹ ਪੁਰਖ ਬਦਾਤਾ ਹਰ ਰਸ ਤਿਨਹੀ ਜਾਤਾ ਜਮਕੰਕਰ ਨੇੜਣ ਆਇਆ ਸੁਖ ਨਾਨਕ ਸਰਣੀ ਪਾਇਆ ਜਿਸ ਦੇ ਵਹ ਪੁਰਖ ਬਿਦਾਤਾ ਹਰ ਰਸ ਤਿਨਹੀ ਜਾਤਾ ਜਮਕੰਕਰ ਨੇੜਣ ਆਇਆ ਸੁਖ ਨਾਨਕ ਸਰਣੀ ਪਾਇਆ